ਹਾਲੇਲੂਇਆ, ਹਾਲੇਲੂਇਆ। ਤੋ ਇੱਥੇ ਆਪਾਂ ਵਚਨ ਚੋਂ ਸਿੱਖ ਰਹੇ ਹਾਂ, ਯਹੂਨਾ ਦੀ ਅੰਜੀਲ 8 ਦਾ 12 ਦੇ ਵਿੱਚ ਲਿਖਿਆ ਆ ਕਿ ਯਿਸੂ ਨੇ ਆਖਿਆ, ਜਿਹੜਾ ਮੇਰੇ ਪਿੱਛੇ ਚੱਲੇਗਾ ਉਹ ਹਨੇਰੇ ਦੇ ਵਿੱਚ ਕਦੇ ਨਾ ਚੱਲੇਗਾ, ਸਗੋਂ ਉਹਦੇ ਕੋਲ ਸਦੀਪਕ ਜੀਵਨ ਦਾ ਚਾਨਣ ਹੋਵੇਗਾ, ਸਦਾ ਸਦਾ ਦਾ ਚਾਨਣ ਹੋਵੇਗਾ। ਇਸ ਕਰਕੇ ਅਜੀਜ਼ ਧਿਆਨ ਦਿਓ ਪ੍ਰਭੂ ਦੀ ਤਰਫ ਕਿ ਜਿਹੜਾ ਯਿਸੂ ਦੇ ਨਾਲ ਚੱਲੇਗਾ, ਯਿਸੂ ਦੇ ਮਗਰ ਚੱਲੇਗਾ ਔਰ ਇਹਨਾਂ ਵਚਨਾਂ ਦੇ ਪਿੱਛੇ ਚੱਲੇਗਾ, ਉਹ ਹਨੇਰੇ ਵਿੱਚ ਨਹੀਂ ਚੱਲੇਗਾ, ਉਹਦੇ ਕੋਲ ਚਾਨਣ ਹੋਵੇਗਾ। ਔਰ ਹਨੇਰੇ ਵਿੱਚ ਚੱਲਣ ਦੇ ਨਾਲ ਹਨੇਰਾ ਜਿਹੜਾ ਆ ਉਹਦੇ ਵਿੱਚ ਡਰ ਆ, ਫਿਕਰ ਆ, ਬੋਝ ਆ। ਹਨੇਰੇ ਵਿੱਚ ਖਤਰਾ ਹੀ ਖਤਰਾ ਹੈ, ਹਨੇਰੇ ਵਿੱਚ ਪਾਪ ਆ। ਔਰ ਇਸ ਕਰਕੇ ਖਤਰੇ ਤੋਂ ਖੁਦਾਵੰਦ ਦਾ ਕਲਾਮ ਸਾਨੂੰ ਬਾਹਰ ਕੱਢਦਾ। ਹਨੇਰੇ ਵਿੱਚ ਸਾਨੂੰ ਨਹੀਂ ਪਤਾ ਚਿੱਕੜ ਆ, ਸਾਨੂੰ ਨਹੀਂ ਪਤਾ ਅੱਗੇ ਠੇਡਾ ਲੱਗਣਾ ਆ, ਕਿਵੇਂ ਚੱਲਣਾ ਆ, ਕਿਉਂਕਿ ਉਹਦੇ ਕੋਲੋਂ ਚਾਨਣ ਨਹੀਂ। ਜਿਹੜਾ ਹਨੇਰੇ ਦੇ ਵਿੱਚ ਚੱਲਦਾ ਹੈ ਉਹ ਕਦੇ ਵੀ ਠੋਕਰ ਖਾ ਸਕਦਾ ਹੈ। ਔਰ ਹਨੇਰਾ ਕੀ ਹੈ, ਚਾਨਣ ਕੀ ਹੈ? ਇਹ ਪਰਮੇਸ਼ਵਰ ਦਾ ਜਿਹੜਾ ਕਲਾਮ ਹੈ ਸੱਚਾ ਚਾਨਣ ਹੈ। ਯਿਸੂ ਦਾ ਕਲਾਮ, ਯਿਸੂ ਦਾ ਵਚਨ ਚਾਨਣ ਹੈ, ਇਨਸਾਨ ਨੂੰ ਚਾਨਣ ਦਿੰਦਾ ਹੈ, ਇੱਕ ਰਾਹ ਪਾਉਂਦਾ ਹੈ। ਇਹਦੇ ਵਿੱਚ ਬਹੁਤ ਜ਼ਿਆਦਾ ਸੱਚਾਈ ਹੈ ਵਚਨ ਦੇ ਵਿੱਚ। ਜਿਹੜੇ ਲੋਕ ਵਚਨ ਨੂੰ ਪਾ ਲੈਂਦੇ ਆ, ਵਚਨ ਦੇ ਮਗਰ ਚੱਲਦੇ ਆ, ਵਚਨ ਦੇ ਨਾਲ ਚੱਲਦੇ ਆ, ਵਚਨ ਨੂੰ ਆਪਣੇ ਸਾਹਮਣੇ ਰੱਖ ਕੇ ਚੱਲਦੇ ਆ, ਉਹ ਸੋਚੋ ਕਿ ਉਹਨਾਂ ਦਾ ਰਾਹ ਜਿਹੜਾ ਸਾਫ਼-ਸਾਫ਼ ਪਾਸੇ ਜਾ ਰਿਹਾ। ਬੋਲੇ ਹਾਲੇਲੂਇਆ। ਇਸੇ ਕਰਕੇ ਖੁਦਾਵੰਦ ਦੇ ਦਾਸ ਮੂਸਾ ਨੇ ਕਿਹਾ, ਯਹੋਸ਼ੂਆ ਦੇ ਬਾਰੇ ਗੱਲ ਕੀਤੀ ਕਿ ਜੇ ਤੂੰ ਮੇਰੀ ਬਿਵਸਥਾ ਦੇ ਅਨੁਸਾਰ ਚੱਲੇ, ਇਹਦੋਂ ਸੱਜੇ ਖੱਬੇ ਨਾ ਚੱਲੇ, ਤੇ ਤੂੰ ਆਪਣੇ ਮਾਰਗ ਨੂੰ ਸਫਲ ਬਣਾਵੇਂਗਾ। ਰਾਹ ਤੇਰਾ ਮੁਬਾਰਕ ਰਹੇਗਾ, ਰਾਹ ਤੇਰਾ ਠੀਕ ਰਹੇਗਾ, ਤੂੰ ਆਪਣੇ ਕੰਮ ਵਿੱਚ ਸਫਲ ਰਹੇਗਾ। ਗੌਰ ਕਰੋ, ਜਦੋਂ ਅਸੀਂ ਵਚਨ ਨੂੰ ਚੇਤੇ ਨਹੀਂ ਕਰਦੇ, ਵਚਨ ਆਪਣੇ ਜੀਵਨ 'ਚ ਨਹੀਂ ਰੱਖਦੇ, ਤੇ ਉਦੋਂ ਫਿਰ ਇਨਸਾਨ ਜਿਹੜਾ ਹਨੇਰੇ ਵਾਲੀ ਸਾਈਡ ਤੇ ਜਾਣ ਲੱਗ ਪੈਂਦਾ। ਉਦੋਂ ਫਿਰ ਠੋਕਰਾਂ ਲੱਗਦੀਆਂ, ਉਦੋਂ ਫਿਰ ਬਿਮਾਰੀਆਂ ਆਉਂਦੀਆਂ ਜੀਵਨ ਦੇ ਅੰਦਰ, ਉਦੋਂ ਸਮੱਸਿਆ ਆਉਂਦੀਆਂ ਆ, ਉਦੋਂ ਪਰੇਸ਼ਾਨੀਆਂ ਘਰ ਚ ਆਉਂਦੀਆਂ ਆ। ਚਾਨਣ ਦੇ ਵਿੱਚ ਬੰਦਾ ਠੋਕਰ ਨਹੀਂ ਖਾਂਦਾ, ਪਰ ਹਨੇਰੇ ਦੇ ਵਿੱਚ ਜਦੋਂ ਰਹਿੰਦਾ ਆ ਉਦੋਂ ਠੋਕਰ ਖਾਂਦਾ ਆ। ਤੋ ਗੌਰ ਕਰੀਏ, ਪ੍ਰਭੂ ਦੇ ਵਚਨਾਂ ਦੇ ਨਾਲ ਨਾਲ ਰਹਿਣਾ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ।
ਅੱਜ ਤੁਸੀਂ ਗੌਰ ਕਰੋਗੇ, ਲੋਕ ਬਾਣੀ ਦੇ ਨਾਲ ਨਹੀਂ ਚੱਲਦੇ, ਵਚਨ ਦੇ ਨਾਲ ਨਹੀਂ ਚੱਲਦੇ। ਇਸੇ ਕਰਕੇ ਖੁਦਾਵੰਦ ਯਿਸੂ ਪ੍ਰਭੂ ਨੇ ਕਿਹਾ, ਇਹ ਲੋਕ ਬੁੱਲਾਂ ਦੇ ਨਾਲ ਮੇਰਾ ਆਦਰ ਕਰਦੇ, ਬੁੱਲਾਂ ਦੇ ਨਾਲ ਤਾਰੀਫ ਕਰ ਲੈਣੀ, ਬੁੱਲਾਂ ਦੇ ਨਾਲ ਸ਼ੁਕਰਗੁਜ਼ਾਰੀ ਕਰਨ ਵਾਲੇ ਅੱਜ ਬੜੇ ਮਿਲ ਜਾਣਗੇ, ਵੇਖਣ ਨੂੰ ਤੁਹਾਨੂੰ ਮਿਲਣਗੇ ਜਿਹੜੇ ਤਾਰੀਫ ਕਰਨਗੇ, ਬੰਦਗੀ 'ਚ ਬਹਿਣਗੇ। ਇਹ ਬੁੱਲਾਂ ਨਾਲ ਮੇਰਾ ਆਦਰ ਕਰਦੇ ਆ, ਦਿਲ ਜਿਹੜਾ ਆ, ਦਿਲ ਕਿਤੇ ਹੋਰ ਆ, ਦਿਲ ਦੂਰ ਆ, ਦਿਲ ਹੋਰ ਆ। ਪਰ ਦਿਲ ਜਿਹੜਾ ਜਦੋਂ ਬੰਦਗੀ ਦੇ ਨਾਲ ਲੱਗ ਗਿਆ, ਵਚਨਾਂ ਦੇ ਨਾਲ ਲੱਗ ਗਿਆ, ਫਿਰ ਚਾਨਣ ਆ ਜਾਏਗਾ। ਬੋਲੇ ਹਾਲੇਲੂਇਆ। ਪ੍ਰਭੂ ਯਿਸੂ ਨੇ ਇਸੇ ਕਰਕੇ ਕਿਹਾ ਕਿ ਬੁੱਲਾਂ ਦੇ ਨਾਲ ਆਦਰ ਕਰਨ ਵਾਲੇ ਨਾ ਆਪਾਂ ਬਣੀਏ, ਨਿਰੇ ਤਾਰੀਫ ਤਿੱਕਰ ਹੀ ਨਾ ਠਹਿਰੇ ਰਹੀਏ। ਸਾਡੇ ਜਿਹੜੇ ਦਿਲ ਆ, ਸਾਡੇ ਜਿਹੜੇ ਮਨ ਆ, ਉਹ ਵਚਨ ਦੇ ਨਾਲ ਭਰੇ ਰਹਿਣੇ ਚਾਹੀਦੇ ਆ, ਕਲਾਮ ਦੇ ਨਾਲ ਭਰੇ ਰਹਿਣਾ ਚਾਹੀਦਾ, ਕਲਾਮ ਦੇ ਨਾਲ ਨਾਲ ਚੱਲਣ ਵਾਲੇ ਬਣ ਜਾਈਏ, ਵਚਨ ਦੇ ਪਿੱਛੇ ਚੱਲਣ ਵਾਲੇ ਬਣ ਜਾਈਏ। ਜੇ ਕਰ ਹਨੇਰਾ, ਇਹ ਸੰਸਾਰ ਉੱਤੇ ਹਨੇਰਾ ਆ, ਅੱਜ ਤੁਸੀਂ ਗੌਰ ਕਰੋਗੇ ਤੇ ਸੰਸਾਰ ਉੱਤੇ ਇੰਨਾ ਪਾਪ ਜਿਹੜਾ ਫੈਲ ਰਿਹਾ, ਇੰਨੇ ਜ਼ਿਆਦਾ ਜਿਹੜੀਆਂ ਆਫਤਾਂ ਇਸ ਸੰਸਾਰ ਦੇ ਉੱਤੇ ਆਈਆਂ ਹੋਈਆਂ ਨੇ, ਵੈਰ ਵਧਿਆ ਆ, ਲੋਕਾਂ ਦੇ ਕਰੋਧ ਵਧੇ ਹੋਏ ਨੇ, ਥਾਂ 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 ਜਿਹੜੀਆਂ ਆ ਬਹੁਤ ਸਾਰੀਆਂ ਆਫਤਾਂ ਆ ਰਹੀਆਂ। ਕਿੱਦਾਂ ਦੀਆਂ ਆਫਤਾਂ ਆ ਰਹੀਆਂ? ਅੱਜ ਪੈਸੇ ਦਾ ਲੋਭੀ ਬੰਦਾ ਹਰ ਬਣਿਆ, ਲੁੱਟ ਰਿਹਾ ਆ, ਕਤਲ ਹੋ ਰਹੇ ਆ, ਖੂਨ ਹੋ ਰਹੇ ਆ, ਚੋਰੀਆਂ ਹੋ ਰਹੀਆਂ, ਡਕੈਤੀਆਂ ਹੋ ਰਹੀਆਂ। ਗੌਰ ਕਰੋ, ਇਸ ਸੰਸਾਰ ਉੱਤੇ ਹਨੇਰਾ ਸਾਇਆ, ਪਾਪ ਨੇ ਸਾਇਆ ਕੀਤਾ ਹੈ। ਪਰ ਇਸੇ ਕਰਕੇ ਪ੍ਰਭੂ ਦਾ ਵਚਨ ਕਹਿੰਦਾ ਆ ਕਿ ਯਿਸੂ ਪ੍ਰਭੂ ਜੀ ਇਸ ਜਗਤ ਦਾ ਚਾਨਣ ਬਣ ਕੇ ਆਏ ਨੇ। ਬੋਲੇ ਹਾਲੇਲੂਇਆ। ਜਗਤ ਦਾ ਚਾਨਣ ਬਣ ਕੇ ਆਏ ਨੇ। ਜੇ ਇਹਨਾਂ ਫਿਕਰਾਂ ਚੋਂ, ਇਹਨਾਂ ਸਤਾ ਚੋਂ, ਇਹਨਾਂ ਬੋਝ ਦੇ ਵਿੱਚੋਂ ਨਿਕਲਣਾ ਆ, ਇਸ ਹਨੇਰੇ ਦੇ ਖਤਰੇ ਵਿੱਚੋਂ ਨਿਕਲਣਾ, ਤੇ ਯਿਸੂ ਦੇ ਪਿੱਛੇ ਆਈਏ, ਯਿਸੂ ਦੇ ਮਗਰ ਮਗਰ ਚੱਲੀਏ। ਯਿਸੂ ਦੇ ਮਗਰ ਚੱਲਾਂਗੇ, ਯਿਸੂ ਨੂੰ ਜੀਵਨ 'ਚ ਰੱਖ ਕੇ ਉਹਦੇ ਵਚਨਾਂ ਦੇ ਨਾਲ ਨਾਲ, ਜਿਸ ਤਰ੍ਹਾਂ ਕਿ ਸਮੇਂ ਦੇ ਨਾਲ ਨਾਲ ਚੱਲੀਏ ਆਪਾਂ, ਸਮੇਂ ਦੇ ਨਾਲ ਨਾਲ ਚੱਲਾਂਗੇ, ਸਹੀ ਰਵਾਂਗੇ। ਹੁਣ ਜਿਹੜਾ ਸਮਾਂ ਆ, ਇਹ ਬਹੁਤ ਜ਼ਿਆਦਾ ਸਮਝਣ ਵਾਲਾ ਸਮਾਂ ਆ। ਜਿਹੜੇ ਲੋਕ ਇਸ ਸਮੇਂ ਦੇ ਵਿੱਚ ਪ੍ਰਭੂ ਦੇ ਨਾਲ ਚੱਲਣਗੇ ਔਰ ਦਿਨੋਂ ਦਿਨ ਸੰਸਾਰ ਦੇ ਵਿੱਚ ਜਿਹੜੇ ਸਾਲੋਂ ਸਾਲ ਜਿਹੜਾ ਆ ਘਟਨਾ ਜਿਹੜੀ ਆ ਵੱਧ ਰਹੀ ਹੈ, ਪਾਪ ਜਿਹੜਾ ਸੰਸਾਰ ਉੱਤੇ ਵੱਧ ਰਿਹਾ ਆ। ਅੱਜ ਤੁਸੀਂ ਦੇਖੋਗੇ ਤੇ ਪਹਿਲਾਂ ਬੜਾ ਜ਼ਿਆਦਾ ਸ਼ਾਂਤ ਮਾਹੌਲ ਹੁੰਦੇ ਸੀ, ਖਾਣ ਪੀਣ ਵਾਲੀਆਂ ਚੀਜ਼ਾਂ ਜਿਹੜੀਆਂ ਚੰਗੀਆਂ ਮਿਲਦੀਆਂ ਸੀ। ਹੁਣ ਕੀ ਹੈ? ਹੁਣ ਬੰਦਾ ਪੈਸੇ ਦਾ ਲੋਭੀ ਹੈ, ਹਰ ਚੀਜ਼ ਵਿੱਚ ਮਿਲਾਵਟ ਵੱਧ ਹੋ ਰਹੀ ਹੈ, ਹਰ ਸ਼ੈ ਵਿੱਚ ਮਿਲਾਵਟ ਵੱਧ ਹੋ ਰਹੀ ਹੈ ਪੈਸੇ ਕਰਕੇ। ਹਰ ਸ਼ੈ ਜਿਹੜੀ ਖਾਣ ਵਾਲੀ ਹੈ ਉਹਦੇ ਵਿੱਚ ਮਿਲਾਵਟ ਹੈ। ਬੰਦੇ ਨੂੰ ਬਿਮਾਰੀਆਂ ਵੱਧ ਲੱਗ ਰਹੀਆਂ, ਬਿਮਾਰੀਆਂ ਜਿਹੜੀਆਂ ਉਹਨਾਂ ਦੇ ਨਾਲ ਬੰਦਾ ਜਕੜਿਆ ਹੋਇਆ। ਪਰ ਗੌਰ ਕਰੋ, ਇਹਦੇ ਵਿੱਚੋਂ ਜੇ ਬਚਣਾ ਆ ਤੇ ਰੱਬ ਦੇ ਪਿੱਛੇ, ਰੱਬ ਦੇ ਕਲਾਮ ਦੇ, ਯਹੋਵਾ ਪਰਮੇਸ਼ਵਰ ਦੇ ਕਲਾਮ ਦੇ ਪਿੱਛੇ ਚੱਲੋਗੇ, ਤੁਸੀਂ ਬਚਾਏ ਜਾ ਸਕਦੇ ਹੋ। ਵਚਨ ਤੋਂ ਸੱਜੇ ਖੱਬੇ ਨਾ ਜਾਵੋ। ਜੇ ਤੁਸੀਂ ਵਚਨ ਤੋਂ ਥੋੜਾ ਚਿਰ ਵੀ ਸੱਜੇ ਖੱਬੇ ਚਲੇ ਗਏ ਤੇ ਤੁਸੀਂ ਦੇਖਿਆ ਹੋਣਾ ਆ, ਯਿਸੂ ਪ੍ਰਭੂ ਨੇ ਦ੍ਰਿਸ਼ਟਾਂਤ ਦੇ ਕੇ ਕਿਹਾ ਵੀ ਮਾਲਕ ਜਿਹੜਾ ਸੀ ਭੇਡਾਂ ਦਾ, ਆਪਣੀਆਂ ਭੇਡਾਂ ਲੈ ਕੇ ਜਾ ਰਿਹਾ ਆ, ਸਾਰੀਆਂ ਭੇਡਾਂ ਚੰਗੀਆਂ ਏ, ਪਰ ਰਤੀ ਕੁ ਜਿੰਨਾ ਭੁਲੇਖਾ ਪੈ ਗਿਆ, ਰਤੀ ਕੁ ਜਿੰਨਾ ਭੁਲੇਖਾ ਪੈ ਗਿਆ ਉਸ ਭੇਡ ਇੱਕ ਨੂੰ 99, 100 ਦੇ ਵਿੱਚੋਂ ਇੱਕ ਭੇਡ ਨੂੰ ਭੁਲੇਖਾ ਪਿਆ ਰਤੀ ਜਿੰਨਾ। ਜਦੋਂ ਭੁਲੇਖਾ ਉਹਨੂੰ ਲੱਗਾ ਤੇ ਮਾੜਾ ਜਿਹਾ ਸਾਈਡ ਨੂੰ ਹੋਈ ਆ, ਬਾਕੀ 99 ਉਸ ਮਾਲਕ ਦੇ ਮਗਰ ਮਗਰ ਜਾ ਰਹੀਆਂ। ਬੋਲੇ ਹਾਲੇਲੂਇਆ। ਉਹਦੇ ਮਗਰ ਮਗਰ ਜਾ ਰਹੀਆਂ ਏ। ਇੱਕ ਵਾਰੀ ਰਤੀ ਜਿੰਨਾ ਫਰਕ ਪੈ ਗਿਆ, ਬਹੁਤਾ ਨਹੀਂ, ਜਦੋਂ ਪੈ ਗਿਆ ਐਸੀ ਭੁੱਲੀ, ਐਸੀ ਭੁੱਲੀ, ਭੁੱਲ ਗਈ। ਫਿਰ ਗੌਰ ਕਰੀਏ, ਖੁਦਾ ਦੇ ਕਲਾਮ 'ਚ ਲਿਖਿਆ, ਜਦੋਂ ਗੁਆਵਾਂ ਦੇ ਏਡੇ ਵੱਡੇ ਬੱਦਲ ਨੇ ਘੇਰਿਆ ਆ ਤੇ ਆਓ ਫਿਰ ਜਿਹੜਾ ਪਾਪ ਸਹਿਜ ਨਾਲ ਫਸਾ ਲੈਂਦਾ। ਪਾਪ ਕਿੱਦਾਂ ਫਸਾਉਂਦਾ? ਸਹਿਜ ਨਾਲ ਹਨੇਰਾ ਆ ਜਾਏਗਾ ਤੇ ਫਸਾ ਲੇਗਾ। ਇਸੇ ਤਰ੍ਹਾਂ ਉਹ ਭੇਡ ਜਿਹੜੀ ਸੀ ਫਸ ਗਈ ਜਦੋਂ ਕੰਡਿਆਂ ਦੇ ਵਿੱਚ। ਅੱਜ ਜਾਗਣ ਦਾ ਸਮਾਂ ਹੈ, ਅੱਜ ਚੌਕਸ ਹੋਣ ਦਾ ਸਮਾਂ ਆ। ਬੋਲੇ ਹਾਲੇਲੂਇਆ, ਹਾਲੇਲੂਇਆ। ਐਦਾਂ ਦਾ ਖਤਰਨਾਕ ਸਮਾਂ ਆ, ਇੰਨਾ ਮਾੜਾ ਸਮਾਂ ਆ। ਬਾਈਬਲ 'ਚ ਲਿਖਿਆ ਅੰਤ ਦੇ ਸਮੇਂ ਦੇ ਵਿੱਚ ਬੁਰਾ ਸਮਾਂ ਆ ਤੇ ਬੰਦਾ ਬੰਦਗੀ ਤੋਂ ਭੁੱਲਦਾ ਆ, ਭੁੱਲਦਾ ਆ, ਖਤਰੇ ਵਿੱਚ ਜਾਂਦਾ, ਮੁਸੀਬਤ ਵਿੱਚ ਜਾਂਦਾ, ਕਸ਼ਟਾਂ ਦੇ ਵਿੱਚ ਜਾਂਦਾ ਆ। ਪਰ ਇਹਦੇ ਤੋਂ ਭੁੱਲੋ ਨਾ ਕਲਾਮ ਤੋਂ, ਪਰਮੇਸ਼ਵਰ ਦੇ ਵਚਨਾਂ ਦੇ ਨਾਲ ਨਾਲ ਚੱਲੋ। ਦੁਆ ਆਪਣੀ ਕਦੇ ਨਾ ਭੁੱਲੋ, ਬੰਦਗੀ ਤੇ ਆਉਣਾ ਕਦੇ ਨਾ ਭੁੱਲੋ, ਦਾਨ ਦੇਣਾ ਕਦੇ ਨਾ ਭੁੱਲੋ। ਸੰਸਾਰ ਦੀਆਂ ਰੀਤਾਂ ਰਿਵਾਜਾਂ ਵਿੱਚੋਂ ਨਿਕਲ ਕੇ ਬਾਹਰ ਪ੍ਰਭੂ ਦੇ ਕਲਾਮ ਨੂੰ ਭੁੱਲੋ ਨਾ। ਹਰ ਐਤਵਾਰ ਸੰਗਤ ਕਰਨ ਵਿੱਚ ਕਾਹਲੇ ਬਣੇ ਰਹੋ, ਵਚਨ ਪੜ੍ਹਨ ਵਿੱਚ ਕਾਹਲੇ ਬਣੇ ਰਹੋ, ਕਲਾਮ ਪੜ੍ਹਨ ਵਿੱਚ ਕਾਹਲੇ ਬਣੇ ਰਹੋ। ਪਾਪ ਨਹੀਂ ਤੇ ਸਹਿਜ ਨਾਲ ਫਸਾ ਦੇਗਾ। ਇਸ ਕਰਕੇ ਹਨੇਰੇ ਵਿੱਚੋਂ ਨਿਕਲਣਾ ਆਪਾਂ ਨੇ। ਬੋਲੇ ਹਾਲੇਲੂਇਆ।